ਤੱਕਦੀ ਤੇ ਆਪਾਂ ਹੁਣ ਅੱਜ ਦੀ ਯਾਤਰਾ ਇੱਥੇ ਹੀ ਸਮਾਪਤ ਕਰਦੇ ਸਵੇਰੇ ਇੱਕ ਇਤਿਹਾਸਿਕ ਪਿੰਡ ਚਭਾਲ ਤੋਂ ਜਿੱਥੋਂ ਦੇ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਰਹੇ ਆ ਤੇ ਮਾਈ ਭਾਗੋ ਜੀ ਦਾ ਜਨਮ ਜਿੱਥੇ ਫਿਰ ਹੋਇਆ ਚਭਾਲ ਉੱਥੋਂ ਯਾਤਰਾ ਸ਼ੁਰੂ ਕੀਤੀ ਸੀ ਅੱਜ ਸਵੇਰ ਦੇ ਤਕਰੀਬਨ 2 ਹਲਕੇ ਤਰਨਤਨ ਹਲਕਾ ਤੇ ਖਡੂਰ ਸਾਹ ਹਲਕੇ ਦੀ ਯਾਤਰਾ ਅੱਜ ਸ਼ਮਾਪਤ ਹੋਈ ਹੈ ਮੈਂ ਸਾਰੇ ਵਰਕਰਾਂ ਦਾ ਸਾਰੀ ਲੀਡਰਸ਼ਿਪ ਦਾ ਤੇ ਆਮ ਸੰਗਤ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਮਿਲਿਆ ਐਸੇ ਯਾਤਰਾ ਨੂੰ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਹੈ ਇਸ ਕੱਲ ਦਾ ਸਬੂਤ ਹੈ ਕਿ ਆ ਝਾੜੂ ਵਾਲੇ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੇ ਲੋਕਾਂ ਦੇ ਵਿੱਚ ਗੁੱਸਾ ਹੈ ਝਾੜੂ ਵਾਲੇ ਨੇ ਝੂਠ ਬੋਲ ਕੇ ਝੂਠੇ ਵਾਅਦੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਤੇ ਖੇਡ ਕੇ ਝੂਠੀਆਂ ਗਰੰਟੀਆਂ ਦੇ ਕੇ ਉਹਨਾਂ ਨੇ ਆਪਣੇ ਬਹਾਦਰ ਪੰਜਾਬੀਆਂ ਨੂੰ ਗੁੰਮਰਾ ਕਰ ਲਿਆ ਪਿਛਲੇ 2 ਸਾਲਾਂ ਦੇ ਅੰਦਰ ਇਹਨਾਂ ਨੇ ਗਿਰਗੜ ਮੰਗੋਂ ਰੰਗ ਬਦਲ ਲਿਆ ਤੇ ਅਸਲੀਅਤ ਚਿਹਰਾ ਅਸੀਂ ਚਿਹਰਾ ਇਹਨਾਂ ਦਾ ਬਾਹਰ ਆ ਗਿਆ ਤੁਸੀਂ ਦੇਖਿਆ ਕਿ ਜੀ ਹਾਲਾਤ ਪੰਜਾਬ 'ਚ ਬਣ ਗਈ ਹੈ ਜਿੱਥੇ ਵੀ ਮੈਂ ਗਿਆ ਮੈਂ ਦੇਖਿਆ ਕਿ ਗਰੀ ਮੇਰੇ ਕੋਲ ਆ ਰਿਹਾ ਅੱਜ ਮੈਂ ਸਵੇਰੇ ਅੰਮ੍ਰਿਤਸਰ ਸਾਹਿਬ ਲੇਬਰ ਚੌਂਕ ਤੇ ਖੜਾ ਸੀ ਉਥੇ ਸਾਰੇ ਗਰੀਬ ਆਏ ਲੇਬਰ ਕਰਨ ਵਾਲੇ ਆਏ ਕਹ ਰਹੇ ਸੀ ਕਿ ਸਾਡਾ ਆਟਾ ਦਾਲ ਕਾਰਡ ਕੱਟੇ ਗਏ ਸ਼ਗਨ ਕੱਟੇ ਗਏ ਪੈਨਸ਼ਨ ਕੱਟੇ ਗਈਆਂ ਜਿਹੜੀ ਬਾਦਲ ਸਾਹਿਬ 5 ਲੱਖ ਰੁਪਇਆ ਮੈਡੀਕਲ ਇਨਸ਼ੋਰੈਂਸ ਕਰਾਈ ਸੀ ਜਿਨ੍ਹਾਂ ਦਾ ਇਲਾਜ ਕਰਾ ਸਕਦੇ ਸੀ ਉਹ ਵੀ ਇਸ ਝਾੜੂ ਵਾਲੀ ਸਰਕਾਰ ਨੇ ਬੰਦ ਕਰ ਦਿੱਤਾ ਕਹਿੰਦੇ ਐਸੀ ਬੱਚਿਆਂ ਨੂੰ ਜੋ ਅਸੀਂ ਸਕਾਲਰਸ਼ਿਪ ਦੇ ਕੇ ਪੜਾਉਂਦੇ ਸੀ ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ ਹੈ ਅੱਜ ਤੁਸੀਂ ਹਾਲਾਤ ਦੇਖੋ 70000 ਕਰੋੜ ਦਾ ਕਰਜ਼ਾ ਚੱਲ ਰਿਹਾ ਜਿਹੜੀ ਮੈਂ ਹਾਲਾਤ ਸੜਕਾਂ ਦੀ ਦੇਖੀ ਐ ਸਾਰੀਆਂ ਟੁੱਟ ਗਈਆਂ ਜਿਹੜੀ ਸੜਕਾਂ ਬਾਦਲ ਸਾਹਿਬ ਦੇ ਰਾਜ ਵਿੱਚ ਵਧੀਆ ਹੁੰਦੀਆਂ ਸੀ ਪਿਛਲੇ 7 ਸਾਲਾਂ ਨਾਲ ਸੜਕਾਂ ਟੁੱਟ ਗਈਆਂ ਬਿਜਲੀ ਦਾ ਬੁਰਾ ਹਾਲ ਹੋ ਗਿਆ ਕਿਸਾਨੀ ਉਹ ਵੀ ਬੜੇ ਸੰਕਟ 'ਚ ਐ ਇਸ ਲਈ 2 ਸਾਲਾਂ ਦੇ ਅੰਦਰ ਕਈ ਜਗ੍ਹਾ ਤੇ ਗੜੇ ਪਏ ਕਈ ਜਗ੍ਹਾ ਤੇ ਬਿਮਾਰੀਆਂ ਨਾਲ ਫਸਲਾਂ ਤਬਾਹ ਹੋਈਆਂ ਹੜ੍ਹ ਨਾਲ ਫਸਲਾਂ ਤਬਾਹ ਹੋ ਗਈਆਂ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ ਉਦੋਂ ਸਾਰਿਆਂ ਨੂੰ ਮੁਆਵਜ਼ਾ ਮਿਲਦਾ ਨਾਲ ਦੇ ਨਾਲ ਉਥੇ ਪਹੁੰਚਦੇ ਉਹਨਾਂ ਦੀ ਬਾਹ ਫੜਦੇ ਤੇ ਉਹਨਾਂ ਦਾ ਸਹਾਰਾ ਬੰਦੇ ਪਰ ਇੰਨਾ ਝੂਠੇ ਝਾੜੂ ਵਾਲਿਆਂ ਨੇ 1 ਰੁਪਿਆ ਵੀ ਕਿਸੇ ਨੂੰ ਵੀ ਦਿੱਤਾ ਲੋਕਾਂ ਨੂੰ ਆਪਣੀ ਲੜਾਈ ਆਪ ਲੜਨ ਦੀ ਪੈਣੀ ਹੈ ਤੇ ਤੁਸੀਂ ਦੇਖਿਆ ਹੋਣਾ ਹਰ ਰੋਜ਼ ਮਲਾਜ਼ਮ ਕਿਵੇਂ ਦੁਖੀ ਹੋ ਕੇ ਧਰਨੇ ਦੇ ਰਹੇ ਐ ਤੇ ਆ ਜਿਹੜੀ ਸਰਕਾਰ ਹੈ ਡਾਂਗਾਂ ਮਾਰ ਰਹੀ ਉਹਨਾਂ ਨੂੰ ਐ ਜੇ ਪਾਗਲ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਕਿ ਜਿਹੜਾ ਜੇ ਕੋਈ ਉਹਦੇ ਖਿਲਾਫ ਬੋਲਦਾ ਹੀ ਉਹਦੇ ਤੇ ਪਰਚਾ ਦੇ ਦਿੰਦਾ ਹੈ ਜੇ ਕੋਈ ਸੋਸ਼ਲ ਮੀਡੀਆ ਵਾਲੇ ਕੋਈ ਵੀ ਆਪਣੀ ਪੋਸਟ ਪਾਉਂਦਾ ਹੈ ਉਹਨਾਂ ਦੇ ਪਰਚਾ ਦੇ ਦਿੰਦਾ ਆ ਸੋਚਦਾ ਹੈ ਕਿ ਮੈਂ ਡਰਾ ਕੇ ਇਸ ਬਹਾਦਰ ਕੌਮ ਨੂੰ ਚੁੱਪ ਕਰਾ ਦੂੰਗਾ ਬਹੁਤ ਗਲਤ ਫਹਿਮੀ ਚ ਹੈ ਆ ਉਹ ਬਹਾਦਰ ਕੌਮ ਹੈ ਜਿੰਨਾ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਧੱਕਾ ਪਾਉਣ ਦੀ ਕੋਸ਼ਿਸ਼ ਕਰੋਗੇ ਉਨਹੀਂ ਵੱਡੇ ਗੁੱਸੇ ਨਾਲ ਆ ਬਦਲਾ ਲਾਉਗੀ ਤੇ ਮੈਂ ਇਸ ਸ਼ਰਾਬੀ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਤੇ ਕੇਜਰੀਵਾਲ ਦੀ ਝਾੜੂ ਦੀ ਪਾਰਟੀ ਨੂੰ ਕਹਿਣਾ ਚਾਹਣਾ ਤੁਸੀਂ ਦੇਖਿਆ ਪਿਛਲੇ 5 ਸਾਲ ਪਹਿਲੀ ਤਰੀਕ ਤੋਂ ਜਿਹੜੀ ਯਾਤਰਾ ਸ਼ੁਰੂ ਹੋਈ ਹੈ ਜਾਇ ਜਾਇ ਤੂਫਾਨ ਖੜਾ ਹੋ ਰਿਹਾ ਹੈ ਐਡਾ ਵੱਡਾ ਤੂਫਾਨ ਖੜਾ ਹੋ ਜਾਣਾ ਝਾੜੂ ਵਾਲਿਆਂ ਦੀ ਜਮਾਨਤਾਂ ਉਹੀ ਕੌਮ ਕਰੂਗੀ ਜਿਸ ਕੌਮ ਨੇ ਇਹਦੀ ਸਰਕਾਰ ਬਣਾਈ ਹੈ ਆ ਆਹ ਜਿਹੜੀ ਕੌਮ ਹੈ ਪਿਆਰ ਦੀ ਭੁਖੀ ਹੈ ਜੋ ਪਿਆਰ ਕਰਦਾ ਹੈ ਉਹਦੇ ਨਾਲ ਖੜਦੀ ਹੈ ਸ਼੍ਰੋਮਣੀ ਅਕਾਲੀ ਦਲ ਆਪਰੀ ਜਥੇਬੰਦੀ ਆ ਕੌਮ ਦੀ ਜਥੇਬੰਦੀ ਆ ਪੰਜਾਬੀਆਂ ਦੀ ਆਵਾਜ਼ ਹੈ ਤੇ ਸ਼੍ਰੋਮਣੀ ਅਕਾਲੀ ਦਲ ਥੋੜੀ ਲੜਾਈ ਲੜਦੀ ਰਹੀ ਹੈ ਅੱਜ ਜੋ ਕੁਝ ਵੀ ਪੰਜਾਬ ਦੀ ਤਰੱਕੀ ਹੈ ਉਹਦੇ ਮਦਰ ਸ਼੍ਰੋਮਣੀ ਅਕਾਲੀ ਦਲ ਹੈ ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ ਇੱਕ ਵੀ ਨਿਸ਼ਾਨੀ ਆ ਦਿੱਲੀ ਵਾਲੇ ਪਾਰਟੀਆਂ ਦੇ ਨਹੀਂ ਆ ਦਿੱਲੀ ਵਾਲੀ ਪਾਰਟੀਆਂ ਇੱਥੇ ਆਉਂਦੀਆਂ ਰਾਜ ਕਰਨ ਵਾਸਤੇ ਆਉਂਦੀਆਂ ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ ਪੰਜਾਬ ਦੀ ਤਰੱਕੀ ਵਾਸਤੇ ਨਹੀਂ ਆਉਂਦੀਆਂ ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਨਾ ਕਿਵੇਂ ਠੱਗੀ ਮਾਰ ਕੇ ਆ ਜਾਂਦੀਆਂ ਪਰ ਆਪਾਂ ਹੁਣ ਬਹੁਤ ਕਾਲੀ ਸੱਤ ਦੇਖ ਲਿਆ ਆਪਣੀ ਆਪਣੇ ਹੋਣ ਸ਼ੋਮਨੀ ਕਾਲੀਦਲ ਦਾ ਦਰਦ ਪੰਜਾਬ ਦੀ ਜਨਤਾ ਦਾ ਦਰਦ ਹੈ ਅਸੀਂ ਸੋਚਦੇ ਹਾਂ ਰਹਿਣਾ ਸੋਚਣਾ ਰਾਤ ਨੂੰ ਸੁਪਨੇ ਉਹਨੇ ਕਾਲੀਦਲ ਦੇ ਇੱਕੋ ਇੱਕ ਕੰਮ ਨੇ ਹੁੰਦੇ ਆ ਕਿ ਆਪਾਂ ਕਿਵੇਂ ਪੰਜਾਬ ਨੂੰ ਤਕੜਾ ਕਰੀਏ ਕਿਵੇਂ ਕੌਮ ਨੂੰ ਪੰਥ ਨੂੰ ਪੰਜਾਬ ਨੂੰ ਪੰਜਾਬੀਆਂ ਨੂੰ ਤਕੜਾ ਕਰੀਏ ਇਸ ਕਰਕੇ ਆਓ ਆਪਾਂ ਪੰਜਾਬ ਬਚਾਉਣ ਨਿਕਲੇ ਆਂ ਸ੍ਰੀ ਕਾਲ ਤੱਕ ਸਭ ਤੋਂ ਅਦਾਸ ਕਰਕੇ ਆਪਾਂ ਪਹਿਲੀ ਤਰੀਕ ਨੂੰ ਆਮ ਯਾਤਰਾ ਸ਼ੁਰੂ ਕੀਤੀ ਹੈ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਵੇਂ ਹਰ ਰੋਜ਼ ਤੁਸੀਂ ਬੜੇ ਵੱਡੇ ਪੱਧਰ ਤੇ ਤੁਸੀਂ ਇਸ ਯਾਤਰਾ 'ਚ ਹਿੱਸਾ ਲੈ ਰਹੇ ਹੋ ਤੇ ਬੜਾ ਪਿਆਰ ਦੇ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇੱਕੋ ਹੀ ਬੇਨਤੀ ਹੈ ਆਓ ਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਐ ਸ਼ਰਾਬੀ ਮੁੱਖ ਮੰਤਰੀ ਤੋਂ ਖੇੜਾ ਛਾਈਏ ਤੇ ਇਸ ਮਾੜੀ ਪਾਰਟੀ ਕਟਿਆ ਪਾਰਟੀ ਝਾੜੂ ਵਾਲੀ ਪਾਰਟੀ ਇਹ ਦਿੱਲੀ ਵਾਲੇ ਪਾੜੀਆਂ ਤੇ ਖੜਾ ਛੜਾਈਏ ਵਾਇਰੂ ਜੀਕਾ ਖਾਲਸਾ ਵਾਇਰੂ ਜੀਕੇ ਫਤਹਿ